ਸਾਰਿਆਂ ਨੂੰ ਲਾਲੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੀ ਵੀਡੀਓ ਛੜੇ ਛਾਂਟਾਂ ਤੇ ਲੰਡੇ ਲੁੱਚਾਂ ਲਈ ਬਣਾਈ ਆ ਬਾਈ, ਬੁੜੀਆਂ ਕੁੜੀਆਂ ਰਹਿਣ ਦੂਰ। ਧੰਨਵਾਦ ਜੀ। Tharki LaLa 13। ਆਹ ਲੈ ਦੇਖ ਲੈ, ਜੱਟਾਂ ਦੇ ਦਿਮਾਗ ਜਮੇ ਹੀ ਨਹੀਂ ਹੁੰਦੇ ਤੇ ਬਾਣੀਆਂ ਦਾ ਦਿਮਾਗ ਹੁੰਦਾ ਜ਼ਿਆਦੇ। ਇੰਨੀ ਸੋਹਣੀ ਬੀਹੀ ਬਣੀ ਜਾਂਦੀ ਸੀਗੀ, ਉੱਥੋਂ ਵੇਚ ਕੇ ਕੋਠੀ ਆ ਭੀੜੀ ਬੀਹੀ ਚ ਆ ਕੇ ਜਗ੍ਹਾ ਲੈ ਲਈ। ਆ ਲੈ ਦੇਖ ਲੈ ਘਰ ਲਿਆ। ਆ ਉਹ ਜਾਗਰ ਸਿਆ, ਉਹ ਜਾਗਰ ਸਿਆ, ਉਹ ਜਾਗਰ ਸਿਆ।
ਹੋ।
ਘਰੀਏ ਭਾਈ?
ਓਏ ਆ ਜਾ।
ਆਹ ਬਾਹਰ ਜਾ ਤਾਂ ਲਾਈ ਦਈਏ।
ਇਹ ਭੈਣ ਦਾ ਯਾਰ ਕਿੱਧਰੋਂ ਆ ਗਿਆ? ਪੈਸੇ ਲੈਣ ਆਇਆ ਉਹ ਸੜਾ ਲਾ।
ਆ
ਕਿਵੇਂ ਮਾਰਿਆ ਗੇੜਾ?
ਹੋਰ ਦੱਸ ਕਿਵੇਂ ਆ?
ਠੀਕ ਆ, ਵਧੀਆ।
ਪਹਿਲਾਂ ਤਾਂ ਤੈਂ ਬਹੁਤ ਮਾੜੀ ਗੱਲ ਕਰੀ।
ਕਿਉਂ?
ਐਡੀ ਸੋਹਣੀ ਕੋਠੀ ਵੇਚ ਕੇ ਤੂੰ ਵੱਡੀ ਬੀਹੀ ਤੇ।
ਉਹ ਕਾਰਨ ਹੁੰਦੇ ਆ ਕੋਈ।
ਉਹ ਤਾਂ ਚੱਲ ਕੋਈ ਮੈਂ ਤੈਨੂੰ ਕਾਰਨ ਨਹੀਂ ਪੁੱਛਦਾ, ਮੈਂ ਤਾਂ ਆਪਦੇ ਦਿਮਾਗ ਦੀ ਗੱਲ ਦੱਸਦਾ ਤੈਨੂੰ।
ਉਹ ਤਾਂ ਮੈਨੂੰ ਵੀ ਪਤਾ ਸੀ।
ਐਡੀ ਬੀਹੀ ਤੇ ਸੀ, ਲਓ ਕਿੱਟੋ ਝੁਣ ਲੱਗੀ ਜਾਂਦੀ ਹੈ। ਜਦੋਂ ਤਾਂ ਗੰਦ ਸੀ ਉਦੋਂ ਤਾਂ ਉੱਥੇ ਰਿਹਾਇਸ਼ ਰੱਖੀ, ਹੁਣ ਤੂੰ ਆ ਕੇ ਭੀੜੀ ਬੀਹੀ ਦੇ ਘਰ ਲੈ ਲਿਆ।
ਕੋਈ ਨਾ, ਤੈਨੂੰ ਬਾਅਦ ਚ ਦੱਸੂਗਾ ਇਹ ਗੱਲ।
ਐਡੀ ਕਿਤਰੀ ਘਲਾੜੀ ਜਵਾਈ ਸੀ।
ਉਹ ਹੈਗਾ ਸੀ ਕੋਈ ਕਾਰਨ, ਤੈਨੂੰ ਦੱਸ ਦੂੰ ਕੋਈ ਨਾ।
ਰਹਿ ਰੂ ਲੈ ਲਿਆ ਕਰੋ ਸੇਥੋਂ, ਸਾਡਾ ਦਿਮਾਗ ਬੜਾ ਹੁੰਦਾ ਹੈਗਾ। ਤੁਸੀਂ ਤਾਂ ਉਹੀ ਜੱਟਾਂ ਦੇ ਤਾਂ ਤੂੜੀ ਵਾਲੇ ਕੋਠੇ ਬਣੇ ਹੁੰਦੇ ਆ।
ਤੂੰ ਦੱਸ ਕਿਵੇਂ ਮਾਰਿਆ ਗੇੜਾ ਯਾਰ?
ਮੈਂ ਤਾਂ ਹੁਣ ਤੇਰੇ ਕੋਲੇ ਆਇਆ ਸੀਗਾ ਕੰਮ, ਊਂ ਤਾਂ ਮੈਂ ਜਾਂਦਾ ਸੀ ਗਰਾਹੀ ਕਰਨ। ਇੱਕ ਗੱਲ ਦਾ ਪਤਾ ਲੱਗਿਆ ਤੈਨੂੰ?
ਨਾ ਯਾਰ, ਕੀ ਹੋ ਗਿਆ?
ਉਹ ਮੋਟੇ ਕੇ ਰੌਲਾ ਪੈ ਗਿਆ।
ਕਿਉਂ?
ਜਾਣਦੇ ਓ ਜੱਟੋ ਜਾਣਦੇ, ਤੈਨੂੰ ਸਭ ਪਤਾ ਹੋਊਗਾ।
ਯਾਰ ਮੈਨੂੰ ਕੀ ਪਤਾ ਯਾਰ, ਮੈਂ ਤਾਂ ਕੱਲ ਦਾ ਬਾਹਰ ਹੀ ਨਹੀਂ ਨਿਕਲਿਆ।
ਤੇਰਾ ਯਾਰ ਤੈਨੂੰ ਬਖਤੌਰਾ ਨਹੀਂ ਟੱਕਰਿਆ?
ਨਾ ਵੀ।
ਉਸ ਨੇ ਤਾਂ ਕਾਂਡ ਕਰਿਆ।
ਕੀ ਕਰਤਾ?
ਮੋਟੇ ਦੀ ਬਹੂ ਨੂੰ ਚੁੰਬੜ ਗਿਆ।
ਸੌਂ ਖਾ।
ਉਹ ਛਾਂ ਮੈਨੂੰ ਮਾਤਾ ਦੀ, ਹੁਣ ਤੈਨੂੰ ਝੂਠ ਤਾਂ ਨਹੀਂ ਬੋਲਦਾ।
ਭੈਣ ਚੋ, ਇਹ ਮਾੜੀ ਗੱਲ ਕਰੀ ਨਾ ਯਾਰ।
ਹੁਣ ਮਾੜੀ ਗੱਲ ਤਾਂ ਕਰਨੀ ਸੀ। ਮੋਟਾ ਤੇ ਕੋਲੇ ਆਇਆ ਨਹੀਂ ਹਜੇ?
ਨਾ, ਮੇਰੇ ਕੋਲ ਤਾਂ ਆਇਆ ਨਹੀਂ।
ਅੱਛਾ ਚੱਲ ਤੂੰ ਐਂ ਕਰ, ਤੂੰ ਤਾਂ ਮੋਟੇ ਨੇ ਮੇਰੇ ਨਾਲ ਵੀ ਬਹੁਤ ਕੁਝ ਕੀਤਾਗਾ।
ਜੇ ਆਪਾਂ ਐ ਕਰੀਏ, ਆਪਾਂ ਮੋਟੇ ਕੋਲ ਨਾ ਚੱਲੀਏ।
ਹਾਂ, ਮੇਰੀ ਗੱਲ ਤਾਂ ਸੁਣ ਲਿਆ ਕਰ ਪਹਿਲਾਂ ਪੂਰੀ, ਪਹਿਲੀ ਵਿੱਚ ਟੰਗ ਅੜਾ ਦਿੰਨਾ।
ਹਾਂ, ਤੂੰ ਦੱਸ।
ਊਂ ਤਾਂ ਮੇਰੇ ਨਾਲ ਮੋਟੇ ਨੇ ਬਹੁਤ ਕੁਝ ਕੀਤਾਗਾ। ਚੱਲ ਫੇਰ ਵੀ ਮੈਂ ਤਾਂ ਐਂ ਕਹਿਣਾ ਵੀ ਆਪਾਂ ਭਲਾ ਕਰ ਦਈਏ ਕਿਸੇ ਦਾ।
ਹੂੰ। ਹਾਂ ਹਾਂ।
ਉਹ ਤਾਂ ਜਾਂਦਾ ਸੀਗਾ ਮੈਂਬਰਾਂ ਸਰਪੰਚਾਂ ਕੋਲੇ।
ਹੂੰ।
ਮੈਂ ਕਿਹਾ ਵੀ ਤੂੰ ਕਮਲਾ ਹੋਇਆ, ਆਪਦੀ ਮਿੱਟੀ ਪਲੀਤ ਕਰੀ ਜਾਂਦਾ।
ਹੂੰ।
ਮੈਂ ਕਿਹਾ ਵੀ ਤੂੰ ਜਾ ਜਾਗਰ ਕੋਲੇ।
ਅੱਛਾ।
ਉਹ ਹੈਗਾ ਬਖਤੌਰੇ ਦਾ ਲੇਜੀ, ਉਹ ਤੇਰਾ ਮਸਲਾ ਹੱਲ ਕਰ ਦੂ।
ਹਾਂ, ਹੁਣ ਤੂੰ ਕੀ ਚਾਹੁੰਦਾ ਫਿਰ ਦੱਸ?
ਮੈਂ ਤਾਂ ਐਂ ਚਾਹੁੰਦਾ ਗਾ ਵੀ ਜੇ ਤਾਂ ਤੇਰੇ ਕੋਲੇ ਮੋਟਾ ਆ ਗਿਆ, ਉਹਦੀ ਅੰਦਰ ਖਾਤੇ ਗੱਲ ਦੱਬਦੀ, ਨਹੀਂ ਫਿਰ ਲੋਕਾਂ ਦਾ ਤਾਂ ਕੀ ਹੈ ਭਾਈ, ਗੱਲਾਂ ਹੀ ਬਣਾਉਂਦੇ ਹੁੰਦੇ ਨੇਗੇ ਚਾਰ।
ਹੂੰ ਹੂੰ
ਤੇ ਉਹ ਬਖਤੌਰਾ ਦਾ ਲੰਡਾ ਲੁੱਚਾ ਹੈਗੀ ਹੈਗਾ ਜਿਹੋ ਜਿਹਾ ਹੈਗਾ, ਤੇ ਪੈਸੇ ਹੈਗੇ ਨੇ, ਤੈਨੂੰ ਐ ਵੀ ਪਤਾ ਫੁੱਲਾ ਪੈਸੇ ਉਹਦੇ ਕੋਲੇ।
ਹਾਂ, ਤੂੰ ਮੈਨੂੰ ਪਤਾ ਲੱਗ ਗਿਆ ਤੇਰੀ ਗੱਲ।
ਹਾਂ, ਹੁਣ ਤੂੰ ਮੋਟੇ ਨੂੰ 5-7 ਲੱਖ ਰੁਪਏ ਦਵਾ ਦੀ।
ਬਾਹਲਾ ਨਹੀਂ ਹੈਗਾ।
ਬਾਹਲਾ ਬੁਲਾ ਨਹੀਂ ਹੁੰਦਾ ਇਹ ਭਾਈ, ਫਿਰ ਬਾਹਲੇ ਲੱਗ ਜਾਂਦੇ ਹੁੰਦੇ ਨੇ, ਬੇਇੱਜ਼ਤੀ ਨਾਲੋਂ ਤਾਂ ਪੈਸੇ ਦਿੱਤੇ ਚੰਗੇ ਨੇ।
ਚੱਲ ਕਰਦੇ ਆ ਫਿਰ ਕੋਈ ਹੱਲ।
ਹਾਂ, ਤੂੰ ਜੇ ਤੇਰੇ ਕੋਲੇ ਆਇਆ ਮੋਟਾ ਤਾਂ ਭਾਈ ਉਹਨਾਂ ਦਾ ਹੱਲ ਕਰਦੀ, ਤੇ ਨਹੀਂ ਫਿਰ ਤੈਂ ਕੀ ਲਾਉਣਾ ਲੈਣਾ, ਅਗਲਾ ਆਪਦੇ ਰਾਹ, ਆਪਾਂ ਆਪਦੇ ਰਾਹ।
ਕੋਈ ਨਾ
ਆਪਾਂ ਕਿਸੇ ਦੀ ਅੱਜ ਤੱਕ ਮਾੜੀ ਨਹੀਂ ਕਰੀ ਹੈਗੀ, ਪਰ ਲੋਕ ਭੈਣ ਕਢਾਵੇ ਫੇਰ ਵੀ ਐਂ ਕਹਿੰਦੇ ਨੇ ਇਹ ਬਾਣੀਆਂ ਲੁੱਚਾ, ਬਹੁਤ ਕੁਝ ਕਹਿੰਦੇ ਨੇ ਮੈਨੂੰ।
ਸਹੀ। ਉਹ ਤਾਂ ਯਾਰ ਉਹ ਲੋਕਾਂ ਦੀਆਂ ਜ਼ਬਾਨਾਂ ਨੇ, ਇਹ ਤਾਂ ਕੁਛ ਮਰਜ਼ੀ ਸਾਲਾ ਯਾਰ।
ਹਾਂ, ਇਹ ਦੋਗਲੇ ਹੋਏ ਹੋਏ ਆ ਭਾਈ ਲੋਕ।
ਹਾਂ, ਤੂੰ ਤਾਂ ਨਹੀਂ ਆਉਂਦਾ ਫਿਰ?
ਚੱਲ ਨਾ, ਮੈਂ ਨਹੀਂ ਆਉਂਦਾ ਭਾਈ, ਮੇਰਾ ਕੰਮ ਨਹੀਂ ਹੈਗਾ, ਮੈਂ ਤਾਂ ਦੁਕਾਨਦਾਰੀ ਵਾਲਾ ਬੰਦਾ, ਮੈਨੂੰ ਤਾਂ ਤੂੰ ਵੀ ਉਹੋ ਜਿਹਾ, ਮੋਟਾ ਹੀ ਭਾਈ ਉਹੋ ਜਿਹਾ, ਬਖਤੌਰਾ ਵੀ ਭਾਈ ਉਹੋ ਜਿਹਾ ਹੈ, ਆਪਣਾ ਕੰਮ ਨਹੀਂ ਲੋਟ ਆਉਂਦਾ ਹੁੰਦਾ।
ਹੂੰ,
ਚੰਗਾ ਫਿਰ ਮੈਂ ਤਾਂ ਤੈਨੂੰ ਐਂ ਗੱਲ ਦੱਸਣ ਆਇਆ ਸੀ, ਤੇ ਮਾਇਆ ਮੂਇਆ ਦੇ ਦਿੰਦੇ ਥੋੜੀ ਜੀ ਫਿਰ।
ਚੱਲ ਫਿਰ ਮੈਂ ਉਹ ਮਾਇਆ ਦੇ ਦਾਂਗੇ ਕੋਈ ਨਾ, ਇਹਨਾਂ ਚੋਂ ਕਰ ਲਾਂਗੇ ਕੋਈ।
ਤੂੰ ਨਾ ਕਿਤੇ ਮੇਰੇ ਪੈਸੇ ਦੇ ਦੀ, ਦੇਖੀ ਕਿਤੇ ਜੇਬ ਚੋਂ ਨਿਕਲੇ ਹੁਣ। ਹੁਣ ਤਾਂ ਬਥੇਰੇ ਪੈਸੇ ਦੀ ਕੋਠੀ ਵੇਚੀ ਐ।
ਉਹ ਦੇ ਦਾਂਗੇ, ਤੂੰ ਵਗ ਜਾ। ਚਾਹ ਪਾਣੀ?
ਮੈਂ ਤਾਂ ਜਾਊਂਗਾ ਹੀ ਹੁਣ।
ਉਹ ਚਾਹ ਪਾਣੀ।
ਹਾਂ, ਬਿੰਦਕ ਨੂੰ ਪੁੱਛੀ।
ਮੇਰੇ ਸਾਲੇ ਬਾਣੀ ਇਹਨੂੰ ਸਾਰੇ ਪਿੰਡ ਦੀ ਖਬਰ ਹੁੰਦੀ ਹੈ ਯਾਰ। ਮੇਰੇ ਯਾਰ ਬਖਤੌਰੇ ਨੇ ਮੈਨੂੰ ਗੱਲ ਨਹੀਂ ਦੱਸੀ ਵੀ ਐਡੀ ਗੱਲ ਹੋ ਗਈ ਭੈਣ ਚੋਦ ਦੀ ਯਾਰ। ਚੱਲ ਜਾ ਕੇ ਪਤਾ ਕਰਦੇ ਆ ਵੀ ਕੀ ਗੱਲ ਹੈਗੀ। ਅੱਜ ਤਾਂ ਭੈਣ ਦਾ ਬਖਤੌਰੇ ਦਾ ਬਾਹਰ ਹੀ ਖੁੱਲਾ ਪਿਆ ਸਾਰਾ। ਓਏ ਬਖਤੌਰਿਆ, ਓਏ ਓ ਬਖਤੌਰਿਆ, ਓ ਬਖਤੌਰਿਆ,
ਸਤਿ ਸ੍ਰੀ ਅਕਾਲ ਜਾਗਰਦਾ।
ਸਤਿ ਸ੍ਰੀ ਅਕਾਲ। ਤੁਹਾਡਾ ਬਾਬਾ ਕਿੱਥੇ ਆ?
ਸਾਨੂੰ ਨਹੀਂ ਪਤਾ, ਇੱਥੇ ਫਿਰਦਾ ਉਹ ਗਲੀਆਂ 'ਚ ਧੱਕੇ ਖਾਂਦਾ। ਉਹ ਸੱਚ ਤਾਇਆ ਥਾਈ ਚ ਹੋ ਗਿਆ, ਉੱਥੇ ਮਲੰਗ ਜੇ ਬੈਠੇ ਹੁੰਦੇ ਤਾਸ਼ ਖੇਡੀ ਜਾਂਦਾ ਉਹ ਉਹਨਾਂ ਨਾਲ।
ਚੰਗਾ ਭੈਣ ਦਾ ਯਾਰ ਆਪ ਤਾਂ ਹੈਗਾ ਇਹ ਮਲੰਗ ਜਾ, ਜਵਾਕ ਵੀ ਇਦੋਂ ਸਿਰੇ ਦੇ ਨੇ। ਤੇ ਯਾਰ ਜਵਾਕ ਜੇ ਸਿੱਧੇ ਮੂੰਹ ਹੀ ਨਹੀਂ ਬੋਲਦੇ ਗੇ। ਜ਼ਹਿਰ ਦਾ ਮੇਰੇ ਹਾਲ ਆਪ ਆ, ਹੋਰ ਜੇ ਜਵਾਕ ਨੇ। ਉਹ ਸਿਆਣਿਆਂ ਦੀ ਕਹਾਵਤ ਹੈਗੀ ਆ, ਜ਼ਹਿਰ ਜੇ ਆਲੇ ਹੋਰ ਜੇ ਕੁੱਜੇ। ਤੇ ਲੌੜੇ ਨੂੰ ਕਿੱਥੇ ਭਾਲਾਂ ਯਾਰ, ਪਤਾ ਨਹੀਂ ਮੇਰਾ ਸਾਲਾ ਕਿੱਥੇ ਬੈਠਾ ਹੋਊਗਾ, ਕਿਹਦੇ ਘਰੇ ਬੈਠਾ ਹੋਊਗਾ ਠਰਕੀ। ਸਾਰੇ ਥਾਂ ਦੇਖਿਆ, ਕਿਤੇ ਨਹੀਂ ਮਿਲਿਆ। ਹੁਣ ਥਾਈ 'ਚ ਦੇਖ ਕੇ ਆਉਣਾ, ਜਵਾਖਿਆਂ ਨੇ ਕਿਹਾ ਸੀ, ਕਹਿੰਦੇ ਥਾਈ 'ਚ ਹੋਊਗਾ। ਉਹ ਤੇ ਬੈਠੇ ਹੋਣਗੇ ਮੇਰੇ ਸਾਲੇ ਮਲੰਗਾ ਇਕੱਠੇ ਹੋਏ ਥਾਈ 'ਚ, ਤਾਂਸ ਕੁੱਟੀ ਜਾਂਦੇ ਹੋਰ ਉਹਨਾਂ ਨੇ ਕੀ ਕਰਨਾ ਹੈਗਾ। ਉਹ ਸੱਚ ਭੀੜੀ ਬੀਹੀ 'ਚ ਦੇਖ ਕੇ ਆਵਾਂ ਉਹਨੂੰ ਮੈਂ। ਭੈਣ ਦਾ ਯਾਰ ਭੀੜੀਆਂ ਬੀਆਂ ਦਾ ਬੜਾ ਸ਼ੌਕੀਨ ਆ ਉਹ, ਉੱਥੇ ਦੇਖ ਕੇ ਆਵਾਂ, ਉੱਥੇ ਹੋਊਗਾ।
ਭੈਣ ਦਾ ਯਾਰ ਇਹ ਚ ਵੀ ਨਹੀਂ ਹੈਗਾ। ਹੁਣ ਤਾਂ ਯਾਰ ਥਾਈ ਰਹਿ ਗਈ, ਹੁਣ ਥਾਈ ਚ ਹੀ ਦੇਖ ਕੇ ਆਵਾਂ, ਉੱਥੇ ਹੀ ਉਹ ਮਿਲੂਗਾ। ਚੋਦੀ ਯਾਰ ਠਰਕੀ ਬੰਦੇ ਨਾਲ ਤਾਂ ਯਾਰੀ ਵੀ ਮਹਿੰਗੀ ਪੈ ਜਾਂਦੀ ਹੈਗੀ, ਕੀ ਕਰੀਏ ਯਾਰ। ਆ ਬੈਠਾ ਭੈਣ ਦੀ ਬੁੰਡ ਦੇਣਾ।
ਓਏ ਆ ਓਏ ਯਾਰਾ, ਕਿਵੇਂ ਐ?
ਯਾਰ ਕੀ ਭੈਣ ਕਢਾਵੇ।
ਕਿਉਂ, ਕੀ ਹੋ ਗਿਆ?
ਭੈਣ ਚੋਦਾ ਨੱਤ ਨਵੇਂ ਕਾਰੇ ਕਰੀ ਜਾਇਆ ਕਰ।
ਯਾਰ ਨਿੱਤ ਨਵੇਂ ਕਿਹੜੇ ਨੇ, ਸਾਰੇ ਪੁਰਾਣੇ ਆ, ਤੁਸੀਂ ਉਹੀ ਦੱਬੀ ਤੁਰੇ ਜਾਂਦੇ ਹੋ ਯਾਰ।
ਆਓ ਯਾਰ ਭੈਣ ਚੋਦਾ ਮਕਲਾਵਾ ਪੁਰਾਣੇ ਆ ਯਾਰ। ਚੱਲ ਜੰਮੀ ਭੁਗਤਾ ਉਰੇ ਤੇਰਾ ਸਰਿਆ ਪਿਆ ਯਾਰ। ਭੈਣ ਚੋਦਾ ਮਾੜਾ ਮੋਟਾ ਇਹਦੇ ਵੱਲ ਤਾਂ ਦੇਖ ਲਿਆ ਕਰ।
ਓਏ ਇਹ ਤਾਂ ਕੀ ਆਦੀ ਐ, ਇਹ ਤਾਂ ਮਨਾ ਦਿਆਂਗੇ, ਥੋੜੀ ਜਿਹੀ ਛੋਟੀ ਕਰਾ ਦਿਆਂਗੇ ਤਾਂ ਕੀ ਐ।
ਤਾਂ ਮਨਾਊਗਾ, ਦੇਖੀ ਚੱਲੀ।
ਹੋਇਆ ਕੀ ਐ, ਮੈਨੂੰ ਐ ਤਾਂ ਦੱਸ ਦੇ।
ਭੈਣ ਦਾ ਲੌੜਾ ਹੋ ਗਿਆ, ਤੈਨੂੰ ਨਹੀਂ ਭੈਣ ਚੋਦਾ ਪਤਾ ਕੀ ਕਰਿਆਗਾ।
ਕੁੱਲੀਆਂ ਗਾਲਾਂ ਤੇ ਜ਼ੋਰ ਦੇਈ ਜਾਂਦਾ ਯਾਰ।
ਗਾਲਾਂ ਫਿਰ ਕੱਢਣ ਵਾਲੀ ਗੱਲ ਆ ਯਾਰ, ਤੈਨੂੰ ਲਾਂਬੇ ਲੈਣਾ ਯਾਰ ਇਸ ਉਮਰੇ ਯਾਰ ਮਾੜਾ।
ਲਾਂਬੇ ਤੈਨੂੰ ਸਾਰੇ ਲਾਂਬਿਆਂ ਦਾ ਪਤਾ ਹੈ। ਜੇ ਤਾਂ ਤੈਨੂੰ ਨਹੀਂ ਪਤਾ ਫਿਰ ਤਾਂ ਤੂੰ ਮੈਨੂੰ ਕਹੇ। ਤੂੰ ਤਾਂ ਐਂ ਕਰਦਾ ਜਿਵੇਂ ਕੋਈ ਨਵੀਂ ਪਹਾੜ ਡਿੱਗ ਪਿਆ ਹੁੰਦਾ।
ਨਵੀਂ ਯਾਰ ਕਰਿਆ ਤਾਂ ਹੈਗਾ ਯਾਰ।
ਕੁਛ ਨਹੀਂ ਕਰਿਆ ਮੈਂ।
ਤੀਵੀਂ ਫੜੀ ਨਹੀਂ?
ਤੈਨੂੰ ਕਿਹੜਾ ਭੈਣ ਕਢਾ ਗਿਆ?
ਕਿਸੇ ਨੇ ਮਰਜ਼ੀ ਦੱਸਿਆ ਵੀ ਤੂੰ ਦੱਸ ਦੇ, ਗੱਲ ਹੈਗੀ ਆ ਨਾ?
ਪਹਿਲਾਂ ਉਹਨਾਂ ਦਾ ਵੀ ਤੈਨੂੰ ਕਿਹੜਾ ਭੈਣ ਕਢਾ ਕੇ ਗਿਆ?
ਮੇਰੀ ਗੱਲ ਸੁਣ ਲਾ, ਮੈਂ ਗੱਲ ਵਿੱਚੇ ਉਹ ਕਰ ਦੂੰਗਾ ਦਫਾ ਰਫਾ। ਤੂੰ ਮੈਨੂੰ ਦੱਸ ਦੇ ਵੀ ਗੱਲ ਹੈਗੀ ਆ ਕਿ ਨਾ, ਦੱਸ ਦੇ।
ਹੈਗੀ ਐ।
ਹੈਗੀ ਆ?
ਪਹਿਲਾਂ ਤਾਂ ਐਂ ਦੱਸ ਵੀ ਤੈਨੂੰ ਦੱਸਿਆ ਕਿਹਨੇ ਐ?
ਮੈਨੂੰ ਤਾਂ ਲਾਲਾ ਦੱਸ ਕੇ ਗਿਆ।
ਭੈਣ ਦੇ ਖਸਮ ਦੇ ਉਹਦੇ ਨਹੀਂ ਗੱਲ ਪਚਦੀ ਹੈਗੀ। ਨਾਲੇ ਮੇਰੇ ਸਾਲੇ ਦਾ ਮੈਂ ਇੰਨਾ ਕਰਦਾਗਾ, ਫੇਰ ਵੀ ਭੈਣ ਚੋਦ ਤੇ ਮੈਨੂੰ ਖੁੰਦਾ ਫੇਰਨਾ ਪਊ ਉਹਦੇ।
ਉਹ ਭੈਣ ਚੋਦਾ ਲਾਲੇ ਨੇ ਕਿਸੇ ਹੋਰ ਨੂੰ ਨਹੀਂ ਦੱਸਿਆ, ਸਿੱਧਾ ਮੇਰੇ ਕੋਲੇ ਆਇਆ ਉਹ।
ਅੱਛਾ, ਤੂੰ ਇਹ ਗੱਲ ਯਕੀਨ ਨਾਲ ਕਹਿ ਸਕਦਾ?
ਹਾਂ। ਉਹ ਜਮਾ ਯਾਰ।
ਹੁਣ ਫਿਰ ਕੀ ਵਿਚਾਰਾ ਦੱਸ ਗਾ।
ਵਿਚਾਰ ਕੇ ਉਹ ਤਾਂ ਐਂ ਕਹਿੰਦੇ ਆ, ਕਹਿੰਦੇ ਪੈਸੇ ਦੇ ਨਹੀਂ ਅਸੀਂ ਪੰਚਾਇਤ ਇਕੱਠੀ ਕਰਾਂਗੇ।
ਤੂੰ 10-20 ਹਜ਼ਾਰ ਚ ਨਿਬੇੜ ਕੇ ਪਰੇ ਕੰਮ ਨਿਬੇੜ ਯਾਰ।
ਉਹ ਯਾਰ 10-20 ਹਜ਼ਾਰ ਕਿੱਥੇ, ਲਾਲਾ ਤਾਂ 5-7 ਲੱਖ ਕਹਿੰਦਾ ਸੀ।
ਇੰਨੇ ਭਲਾ ਮੇਰੇ ਕੋਲੇ ਕਿੱਥੇ ਨੇ ਯਾਰ ਜਾਗਰ ਸਿਆਂ,
ਭੈਣ ਚੋਦਾ ਐਂ ਕਰਨ ਵੇਲੇ ਉਹ ਦੇਖ ਲਿਆ ਕਰ ਉਦੋਂ।
ਸਾਰਾ ਕੁਝ ਹੀ ਦੱਸਤਾ ਤੈਨੂੰ।
ਆਹੋ ਇੱਥੇ ਨਿਸ਼ਾਨ ਪਏ ਪਏ ਨੇ
ਚੱਲ ਐਂ ਕਰੀ, ਚੱਲ ਐਂ ਕਰੀ, 20-30 ਹਜ਼ਾਰ ਰੁਪਏ ਨਾਲ ਨਿਬੇੜ ਕੇ ਪਰੇ ਮਿੱਟੀ ਪਾ।
ਯਾਰ। ਕੀ ਕਹਾਂ ਯਾਰ ਹੁਣ ਤੈਨੂੰ ਮੈਂ।
ਕਹਿ ਯਾਰ ਮੇਰਾ, ਤੂੰ ਹੁਣ ਮੇਰੀ ਕਰੇਗਾ ਕਿ ਉਹਦੀ ਕਰੇਗਾ ਮੋਟੇ ਦੀ?
ਉਹ ਕਰਵਾਉਂਗਾ ਤਾਂ ਤੇਰੀ।
ਹਜੇ ਤੇਰੇ ਕੋਲੇ ਲਾਲ ਆਇਆ ਕਿ ਮੋਟਾ ਆਇਆ ਸੀ?
ਲਾਲਾ ਹੀ ਆਇਆ ਮੇਰੇ ਕੋਲ ਤਾਂ।
ਮੋਟਾ ਤਾਂ ਨਹੀਂ ਆਇਆ?
ਨਾ, ਮੋਟਾ ਨਹੀਂ ਆਇਆ।
ਚੱਲ ਜੀ, ਹੋਰ ਤਾਂ ਤੂੰ ਛੱਡ ਸਾਰੀਆਂ ਗੱਲਾਂ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਠੀਕ ਹੈ ਨਾ?
ਹੂੰ।
ਜਿਹੜਾ ਵੇਲਾ ਲੰਘ ਗਿਆ ਉਹ ਤਾਂ ਹੱਥ ਆਉਂਦਾ ਨਹੀਂ। ਤੂੰ ਐਂ ਕਰੀ, ਜੇ ਹੁਣ ਤੇਰੇ ਕੋਲੇ ਮੋਟਾ ਆਇਆ ਜਾਂ ਲਾਲਾ ਆਇਆ ਤਾਂ ਗੱਲ ਆਪਦੇ ਵਿੱਚ ਰੱਖੀ।
ਹੂੰ। ਹਾਂ।
ਰੁਪਈਏ ਦਾ 7 ਲੱਖ ਦਾ ਦੇ ਤਾਂ ਮੈਂ 5 ਵੀ ਦੂੰ, ਪਰ ਤੇਰਾ 20-30 ਹਜ਼ਾਰ ਤੋਂ ਸਟਾਰਟ ਕਰ ਲਈ, ਮੇਰਾ ਲੱਖ ਕੁ ਚ ਸਾਰ ਦੇ।
ਹੂੰ। ਅੱਛਾ।
ਜਿਹੜੇ ਮੈਂ ਪੈਸੇ ਤੇਥੋਂ ਲੈਣੇ ਨੇ ਉਹ ਲੱਖ ਰੁਪਈਆ ਪਿਆ ਤਾਂ ਤੇਰੇ।
ਉਹ ਤੂੰ ਮੈਨੂੰ ਚਾਹੇ 2 ਸਾਲ ਠਹਿਰ ਕੇ ਦੇ ਦੇ, ਵਿਆਜ ਵੀ ਨਾ ਦੇਈਂ ਭਾਵੇਂ।
ਚੱਲ ਉਹਦਾ ਕੋਈ ਚੱਕਰ ਨਹੀਂ,
ਹਾਂ, ਇੰਨਾ ਕੁ ਮੇਰਾ ਫਾਇਦਾ ਕਰ ਦੇ। ਦੇਖ ਤੇਰਾ ਮੈਂ ਵੀ ਬਹੁਤ ਫਾਇਦਾ ਕਰਦਾ।
ਚੱਲ ਫਿਰ ਕਰਦੇ ਆ ਕੁਛ। ਉਹ ਫਾਇਦਾ ਤਾਂ ਬਹੁਤ ਕੀਤਾ ਯਾਰ, ਪਰ ਭੈਣ ਚੋਦ ਦੀ ਗੱਲ ਬਾਹਲੀ ਵੱਡੀ ਆ ਯਾਰ।
ਦੇਖ ਤੂੰ
ਤੂੰ ਸੋਚਿਆ ਕਰਨਾ ਯਾਰ, ਕਰਨ ਲੱਗਿਆ ਭੈਣ ਚੋਦ ਦਾ ਮਾੜਾ ਮੋਟਾ ਦੇਖਿਆ ਕਰ ਯਾਰ।
ਮੇਰੀ ਗੱਲ ਤਾਂ ਸੁਣ ਲੈ, ਪੱਦੜ ਬਰੂਟਾਂ ਵਾਲੀ ਗਿਆ ਸੀ ਤੂੰ,
ਉਹਦਾ ਮੈਨੂੰ ਪਤਾ ਯਾਰ, ਹੁਣ ਤੂੰ ਭੈਣ ਚੋਦਾ ਮੇਰੇ
ਫਿਰ ਮੈਂ ਤਾਂ ਬਈ ਦੱਸਦਾ ਤੈਨੂੰ, ਯਾਦ ਕਰਾਉਣਾ ਤੇਰੇ ਗੱਲ ਵੀ ਭੁੱਲਣਾ ਜਾਈ।
ਉਹ ਯਾਦ ਆ ਭੈਣ ਚੋਦਾ ਮੇਰੇ।
ਤੇਰੇ ਨਾਲ ਗਿਆ ਸੀ ਕਿ ਗਿਆ ਨਹੀਂ ਉੱਥੇ ਅੱਧੀ ਰਾਤ ਨੂੰ?
ਉਹ ਗਿਆ ਸੀਗਾ, ਗਿਆ ਸੀ, ਗਿਆ ਸੀ,
ਦੇਖ ਤੈਨੂੰ ਛੁਡਾ ਕੇ ਵੀ ਲਿਆਇਆ ਸੀ ਮੈਂ।
ਉਹ ਮੈਨੂੰ ਸਾਰਾ ਪਤਾ ਗਾ। ਹੁਣ ਚੱਲ ਮੈਂ ਕਰਦਾ ਕੁਛ ਨਾ ਕੁਛ।
ਹਾਂ, ਹੁਣ ਮੇਰਾ ਤਾਂ ਜ਼ੋਰ ਭਰਾਵਾ ਤੇਰੇ ਤੇ ਫੁੱਲ ਆ, ਤੇ ਜੇ ਨਾ ਮੇਰਾ ਇਹ ਕੰਮ ਕਰਿਆ, ਹੁਣ ਤੂੰ ਮੇਰੇ ਕੋਲੇ ਆ ਤਾਂ ਗਿਆ, ਤਾਂ ਤੇਰੀ ਮਿੱਟੀ ਮੈਂ ਸਾਰੇ ਪਿੰਡ 'ਚ ਪੱਟੂ।
ਭੈਣ ਚੋਦਾ ਹੁਣ ਐਂ ਕੰਮ ਕਰੇਗਾ ਹੈਂ?
ਤੇ ਫਿਰ ਜਦੋਂ ਤੂੰ ਮੈਂ ਤੇਰੇ ਖਾਤਰ ਖੜਿਆ ਤਾਂ ਤੂੰ ਵੀ ਮੇਰੇ ਖਾਤਰ ਖੜਾ।
ਨਾ ਤੈਨੂੰ ਮੈਂ ਜਵਾਬ ਦਿੰਦਾ ਵੀ ਮੈਂ ਖੜਦਾ ਨਹੀਂ,
ਮੈਂ ਤੈਨੂੰ ਐਂ ਤੂੰ ਮੇਰੇ ਪੈਸੇ ਨਾ ਵਾਲੇ ਲਵਾ ਦੀ।
ਪੈਸੇ ਤਾਂ ਨਹੀਂ ਲਵਾਉਂਦਾ ਯਾਰ।
ਹਾਂ, ਗੱਲ ਮੋਟੇ ਤੇ ਲਾਲੇ ਤੇ ਤੀਜਾ ਤੂੰ ਆ। ਜੇ ਚੌਥੇ ਬੰਦੇ ਕੋਲੇ ਗੱਲ ਆ ਗਈ ਤਾਂ ਫਿਰ ਆਪਦੇ ਆਪ ਨੂੰ ਸੋਚ ਲਿਓ।
ਨਹੀਂ ਚੌਥੇ ਮੇਰੀ ਗੱਲ ਸੁਣ ਲਾ, ਤੇ ਤੈਨੂੰ ਮੇਰਾ ਤਾਂ ਪਤਾ ਵੀ ਗੱਲ ਕਰਦਾ ਨਹੀਂ, ਲਾਲੇ ਦਾ ਨਹੀਂ ਪਤਾ, ਪਰ ਲਾਲੇ ਨੇ ਜੇ ਗੱਲ ਕਰਨੀ ਹੁੰਦੀ ਫਿਰ ਮੇਰੇ ਕੋਲੇ ਆਉਣਾ।
ਹਾਂ ਪਤਾ ਹੈ। ਹਾਂ ਨਾ, ਉਹਨੇ ਗੱਲ ਨਹੀਂ ਕਰਦਾ ਹੈਗਾ ਬੰਦਾ, ਫਿਰ ਵੀ ਦਿਮਾਗੀ ਹੈ, ਲਾਲਿਆਂ ਦਾ ਦਿਮਾਗ ਬਾਹਲਾ ਹੁੰਦਾ ਗਾ।
ਚੱਲ ਫਿਰ ਕਰਦੇ ਆਂ ਕੁਛ ਨਾ ਕੁਛ।
ਕੋਈ ਨਾ, ਮੈਂ ਤਾਂ ਡਰਦਾ ਘਰੇ ਵੀ ਘੱਟ ਖੜਨਾ, 2 ਦਿਨ ਹੋ ਗਏ ਮੈਂ ਬਾਹਰ ਕਣੀ ਦੇ।
ਤੂੰ ਮੇਰੀ ਗੱਲ ਸੁਣ, ਤੇਰਾ 50,000 ਚ ਕਰਾ ਦਾਂ?
ਹਾਂ, ਫਿਰ ਤਾਂ ਬਾਹਲੀ ਚੰਗੀ ਗੱਲ ਹੈ।
ਲੈ ਤੇਰਾ 50,000 ਚ ਕਰਾ ਦਾਂ।
ਮੈਂ ਤਾਂ 2-3 ਦਿਨ ਹੋ ਗਏ, ਗੱਲ ਤਾਂ ਇਹ 2-3 ਦਿਨਾਂ ਦੀ ਹੈ, ਗੱਲ ਕਿਹੜੀ ਨਿਕਲੀ ਅੱਜ ਆ ਇਹ।
ਉਹ ਮੈਨੂੰ ਤਾਂ ਭੈਣ ਚੋਦ ਦਾ ਪਤਾ ਹੀ ਨਹੀਂ, ਮੈਂ ਤਾਂ ਮੈਨੂੰ ਤਾਂ ਬੁਖਾਰ ਹੋ ਗਿਆ, ਮੈਂ ਤਾਂ ਅੰਦਰ ਹੀ ਰਿਹਾ 2-3 ਦਿਨ,
ਅੱਛਾ, ਤੇ ਨਾਲੇ ਮੈਨੂੰ ਬਿੜਕ ਛਿੜਕ ਲੈ ਕੇ ਦੇ, ਕੋਈ ਪਿੰਡ 'ਚ ਤਾਂ ਨਹੀਂ ਕਿਸੇ ਨੂੰ ਪਤਾ ਲੱਗਿਆ। ਤੇ ਇੱਕ ਹੋਰ, ਮੈਂ ਤਾਂ 2-3 ਦਿਨ ਹੋ ਗਏ ਘਰੇ ਵੀ ਡਰਦਾ ਘੱਟ ਜਾਂਦਾ।
ਪਿੰਡ 'ਚ ਨਹੀਂ ਪਤਾ ਲੱਗਿਆ। ਪਰ ਤੂੰ ਭੈਣ ਚੋਦਾ ਮੇਰੇ ਕੋਲੇ ਆ ਜਾਂਦਾ, ਉੱਦੇ ਤਾਂ ਹੀ ਕਰ ਦਿੰਦਾ।
ਗੱਲ ਤਾਂ ਸੁਣ ਲੈ ਮੇਰੀ, ਮੈਂ ਤਾਂ ਬਾਹਰ ਕਨੀ ਵੀ ਐਂ ਦੇਖੀ ਨਾ ਵੀ ਭੈਣ ਦਾ ਕਸਮ ਕੋਈ ਲਾਂਭਾ ਤਾਂ ਨਹੀਂ ਆਇਆ, ਕੋਈ ਲਾਂਭਾ ਤਾਂ ਨਹੀਂ ਆਇਆ। ਹੁਣ ਤੂੰ ਆਇਆ।
ਲਾਂਬਾ ਤਾਂ ਮੈਨੂੰ ਪਤਾ ਵੀ ਕਿਹੜਾ ਦੇਖਦਾ ਤੂੰ, ਤੀਵੀਂ ਦੇਖਦਾ ਵੀ ਕੋਈ ਹੁੰਦੀ ਤਾਂ ਨਹੀਂ।
ਹਾਂ, ਉਹ ਨਹੀਂ ਛੱਡਤਾ ਕੰਮ,
ਆਹੋ ਛੱਡਤਾ ਭੈਣ ਚੋਦਾ, ਆਏ ਵਾਰੀ ਕਹਿਦਾ ਕਰ ਦੇ ਤੂੰ।
ਉਹ ਨਹੀਂ ਛੱਡਤਾ, ਮੰਨੀ ਦੀ ਹੁੰਦੀ, ਮੰਨ ਜਾ ਕਰ ਤੂੰ ਯਾਰ ਜਿੰਦਰਾ।
ਚੱਲ ਫਿਰ ਕਰਦੇ ਆਂ ਹੱਲ ਕੋਈ।
ਚੱਲ ਤੂੰ ਕੋਈ ਨਾ ਗੱਲਬਾਤ ਕਰੀ, ਜੇ ਤਾਂ ਭਾਈ ਬਾਕੀ ਥਾਣੇ ਕਚਹਿਰੀਆਂ ਗੱਲ, ਬਾਈ ਮੈਂ ਤਾਂ ਦੁੱਕੀ ਨਹੀਂ ਦਿੰਦਾ।
ਉਹ ਨਹੀਂ ਥਾਣੇ ਕਚਹਿਰੀਆਂ 'ਚ ਨਹੀਂ ਜਾਂਦੀ ਯਾਰ ਉਹ ਭੈਣ ਚੋਦ, ਜਾਂ ਥਾਣੇ ਕਚਹਿਰੀ ਜਾਂ ਕਰਨਾ ਹੁੰਦਾ ਪਹਿਲੀ ਕਰ ਦਿੰਦਾ ਫਿਰ ਉਹ।
ਹਾਂ, ਜੇ ਪਿੰਡ 'ਚ ਵੀ ਗੱਲ ਬਾਗੀ ਮੈਂ ਫੇਰ ਵੀ ਨਹੀਂ ਦਿੰਦਾ। ਹਾਂ, ਜੇ ਅੰਦਰ ਖਾਤੇ ਮੇਰੇ ਨਾਲ ਰੁਪਈਆਂ ਨਾਲ ਨਿਬੜਦਾ ਬੰਦਾ ਨਿਬੜ ਦੇਗਾ। ਪਰ ਇੱਕ ਗੱਲ ਹੋਰ ਆ ਮੇਰੀ, ਜਦੋਂ ਮੈਂ ਪੈਸੇ ਦੇਤੇ ਫੇਰ ਮੈਂ ਸ਼ਰੇਆਮ ਜਾਇਆ ਕਰੂੰ।
ਹਾਂ ਲੈ ਇਹ ਕੀ ਗੱਲ ਹੋਈ ਭੈਣ ਚੋਦ ਦੀ ਯਾਰ?
ਜਦੋਂ ਹੁਣ ਭੈਣ ਦਾ 5-7 ਲੱਖ ਰੁਪਇਆ ਮੇਰਾ ਲਵਾਏਗਾ,
ਮੈਂ ਤੈਨੂੰ ਭੈਣ ਚੋਦਾ 50,000 ਚ ਕਹੀ ਜਾਂਦਾ,
ਗੱਲ ਆ ਇੱਕ ਗੱਲ ਦੀ। ਚੱਲ ਕੋਈ ਨਾ, ਤੂੰ ਘਬਰਾ ਨਾ, ਆ ਜਾ ਫਿਰ ਤੈਨੂੰ ਖੇਤ ਗੇੜਾ ਮਰਵਾ। ਹਾਂ, ਚੱਲ ਤੈਨੂੰ ਖੇਤ ਬੰਨੇ ਗੇੜਾ ਮਰਵਾ ਲਿਆ ਮੈਂ ਫਿਰ, ਵਿਹਲਾ ਹੀ ਐ।
ਤੈਨੂੰ ਥਾਣੇ ਨਾਲ ਲੈ ਜਾ।
ਉਹ ਥਾਣੇ ਭੈਣ ਦੀ ਫੁੱਦੀ ਪਹਿਲੀ ਵਾਰੀ ਜਾਂਦਾ ਮੈਂ, ਥਾਣਿਆਂ 'ਚ ਹੀ ਰਹਿੰਦੇ ਆਪਾਂ।